ਹਾਂਜੀ, ਕਿੱਦਾਂ ਦੋਸਤੋ? ਅੱਜ ਅਸੀਂ ਜਾ ਰਹੇ ਹਾਂ ਮਿਲਵੁੱਡ ਦੇ ਗੁਰਦੁਆਰਾ ਸਾਹਿਬ, ਜੋ ਕਿ ਐਡਮਿੰਟਨ ਦੇ ਵਿੱਚ, ਅਲਬਰਟਾ ਦੇ ਵਿੱਚ ਹੈ। ਤੇ ਅੱਜ ਦਾ ਮੌਸਮ ਬੜਾ ਘੈਂਟ ਸੀਗਾ। ਤੇ ਆਹ ਰੋਡ ਆਪਾਂ ਇੱਥੋਂ ਸਿੱਧੇ ਐਗਜ਼ਿਟ ਮਾਰ ਕੇ ਤੇ ਆ ਚੜ੍ਹ ਗਏ ਆਪਾਂ ਐਂਥਨੀ ਹੈਂਡੇ ਤੇ। ਐਂਥਨੀ ਹੈਂਡੇ ਤੋਂ 15th street ਤੇ ਆ। ਤੇ ਮਿਲਵੁੱਡ ਮੋਸਟਲੀ ਪੰਜਾਬੀਆਂ ਦਾ ਗੜ੍ਹ ਹੀ ਆ ਮੰਨਿਆ ਜਾਂਦਾ। ਬਹੁਤ ਪੰਜਾਬੀ ਘਰ ਆ ਇੱਥੇ, ਬਹੁਤ ਪੰਜਾਬੀ ਫੈਮਲੀਆਂ ਰਹਿੰਦੀਆਂ। ਐਡਮਿੰਟਨ ਵਿੱਚ ਘੱਟੋ ਘੱਟ 41 ਤੋਂ 45 ਹਜ਼ਾਰ ਦੇ ਵਿੱਚ ਵਿੱਚ ਆਪਣੇ ਸਿੱਖ ਕਮਿਊਨਿਟੀ। ਪਤਾ ਨਹੀਂ, ਭਾਵੇਂ ਪੁਰਾਣੇ ਕਿਸੇ ਬੰਦੇ ਤੋਂ ਪੁੱਛਿਆ ਤੇ ਉਹਨੇ ਇਹਨਾਂ ਦੱਸਿਆ। ਆਹ ਦੇਖੋ, ਆਪਣੇ ਸਿੰਘ ਸਾਹਿਬ, ਆਪਣੇ ਬਜ਼ੁਰਗ ਆ ਰਹੇ ਸੀ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰੇ ਦੇ ਇੱਥੇ, ਸੋ ਐਡਮਿੰਟਨ ਦੇ ਵਿੱਚ ਚਾਰ ਤੋਂ ਪੰਜ ਗੁਰਦੁਆਰਾ ਸਾਹਿਬ ਆ ਤੇ ਮੈਂ ਲਿਸਟ ਆ ਤੁਹਾਨੂੰ ਸਾਈਡ ਤੇ ਲਾਤੀ ਆ, ਜੋ ਕਿ ਮੈਂ ਉੱਤੇ ਤੁਹਾਨੂੰ ਆ ਦਿਖਾ ਵੀ ਰਿਹਾ ਸਾਈਡ ਤੇ। ਇਹ ਹੈਗਾ ਮਿਲਵੁੱਡ ਦਾ ਗੁਰਦੁਆਰਾ ਸਾਹਿਬ ਸਿੰਘ ਸਭਾ ਤੇ ਇਹਦੀ ਪਾਰਕਿੰਗ ਬਹੁਤ ਖੁੱਲ੍ਹੀ ਡੁੱਲ੍ਹੀ ਆ, ਬਹੁਤ ਘੈਂਟ ਆ ਤੇ ਕਾਫੀ ਪੰਜਾਬੀ ਇੱਥੇ ਮਿਲ ਜਾਂਦੇ। ਇਹ ਜਿਹੜਾ ਜਦੋਂ 1960 ਤੋਂ ਲੈ ਕੇ 1970 ਦੇ ਵਿੱਚ ਸਿੱਖ ਕਮਿਊਨਿਟੀ ਬਹੁਤ ਜ਼ਿਆਦਾ ਨਾਰਦਰਨ ਅਲਬਰਟਾ ਦੇ ਵਿੱਚ ਆਉਣ ਲੱਗ ਪਈ ਤੇ ਸਭ ਤੋਂ ਪਹਿਲੋਂ 1972 ਤੋਂ ਲੈ ਕੇ 1973 ਤੱਕ ਲਾਰਜ ਨੰਬਰ ਆਪਣਾ ਐਡਮਿੰਟਨ ਦੇ ਵਿੱਚ ਆ ਚੁੱਕੇ ਸੀਗੇ। ਤੇ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਸੀ, 1977 ਨੂੰ ਰੈਂਟਲ ਹਾਲ ਵੀ ਲੈ ਲਿਆ ਸੀ 1978 ਤੱਕ 111 ਐਵਨਿਊ ਤੇ। ਤੇ ਉਹ ਕੰਮ ਸੂਤ ਜਿਹਾ ਨਹੀਂ ਆਇਆ ਫਿਰ ਉੱਥੇ ਇਹਨਾਂ ਦਾ। ਤੇ ਫਿਰ ਮੁੜ ਕੇ ਜਿਹੜਾ ਹੁਣ ਮੇਨ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਆਇਆ ਹੋਇਆ, 31 ਦਸੰਬਰ 1993 ਨੂੰ ਇਹ ਇਸ 97 ਸਟਰੀਟ ਤੇ 47 ਐਵਨਿਊ ਤੇ ਮਿਲਵੁੱਡ ਗੁਰਦੁਆਰਾ ਸਾਹਿਬ ਇਹ ਓਪਨ ਹੋਇਆ। ਹਿਸਟਰੀ ਪੜ੍ਹਨੀ ਆ ਅਲਬਰਟਾ ਦੇ ਗੁਰਦੁਆਰਾ ਸਾਹਿਬ ਦੀ, ਤੁਸੀਂ ਪੜ੍ਹੋ ਤਾਂ ਜੋ ਆਪਣੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਆਪਣਾ ਇੱਥੇ ਕਨੇਡਾ ਦੇ ਵਿੱਚ ਕੀ ਹਿਸਟਰੀ ਆ, ਖਾਸ ਕਰਕੇ ਐਡਮਿੰਟਨ ਦੇ ਵਿੱਚ। ਤੇ ਪੰਜ ਗੁਰਦੁਆਰਾ ਸਾਹਿਬ ਆ ਐਡਮਿੰਟਨ ਦੇ ਵਿੱਚ। ਤਕਰੀਬਨ ਯਾਨੀ ਕਿ ਮੋਸਟਲੀ ਸਵੇਰੇ ਓਪਨ ਹੋ ਜਾਂਦੇ ਆ ਤੇ ਲੰਗਰ ਚੱਲਦੇ ਹੀ ਹੁੰਦੇ ਆ। ਜਦੋਂ ਮਰਜ਼ੀ ਜਾਓ ਆਪਣਾ, ਜਦੋਂ ਤੁਹਾਡਾ ਦਿਲ ਕਰਦਾ ਉਦੋਂ ਜਾਓ, ਜਾ ਕੇ ਮੱਥਾ ਟੇਕੋ। ਤੇ ਮੈਂ ਸਾਈਡ ਤੇ ਤੁਹਾਨੂੰ ਐਡਰੈਸ ਵੀ ਮੈਂ ਤੁਹਾਨੂੰ ਸ਼ੋਅ ਕਰ ਦੂੰਗਾ, ਤੁਸੀਂ ਉੱਪਰ ਦੇਖੋਗੇ। ਆ ਲਿਆ ਸੀ ਪ੍ਰਸ਼ਾਦ, ਬਹੁਤ ਸ਼ਾਂਤੀ ਮਿਲੀ ਉੱਥੇ ਬਹਿ ਕੇ। ਤੇ ਆਹ ਦੇਖੋ ਜੀ, ਮੁਕਾਬਲੇ ਵੀ ਹੁੰਦੇ ਇੱਥੇ ਬਹੁਤ ਕੁਛ, ਜਿੱਦਾਂ ਕਹਿ ਲਈਏ ਪਗੜੀ ਮੁਕਾਬਲੇ, ਹੋਰ ਕਾਫੀ ਕੁਛ ਸਿੱਖ ਸੰਗਤਾਂ ਇੱਥੇ ਇਕੱਠੇ ਹੋ ਕੇ ਕਰਦੀਆਂ। ਤੇ ਆਹ ਹੈ ਜੀ ਲੰਗਰ ਹਾਲ, ਲੰਗਰ ਹਾਲ ਥੱਲੇ ਆ। ਤੇ ਆਸਟ੍ਰੇਲੀਆ ਦੇ ਵਿੱਚ ਮੋਸਟਲੀ ਉੱਪਰ ਹੀ ਸੀਗੇ ਸਾਰੇ, ਜਿੱਦਾਂ ਕਹਿ ਲਈਏ ਸਿੰਗਲ ਸਟੋਰੀ ਹੁੰਦਾ ਨਾ, ਤੇ ਇੱਥੇ ਮੋਸਟਲੀ ਥੱਲੇ ਜਿੱਦਾਂ ਲੰਗਰ ਹਾਲ ਬਣਾਇਆ ਹੋਇਆ ਸਾਰਿਆਂ ਨੇ। ਤੇ ਬਹੁਤ ਸੋਹਣਾ ਲੱਗਾ ਮੈਨੂੰ, ਖੁੱਲ੍ਹਾ ਡੁੱਲ੍ਹਾ ਲੰਗਰ ਹਾਲ। ਤੇ ਆਹ ਆਪਣੇ ਬਜ਼ੁਰਗ ਬੈਠੇ, ਮਹਿਫਲਾਂ ਲਾਈਆਂ ਇਹਨਾਂ ਨੇ, ਆਪਣੀਆਂ ਗੱਲਾਂ ਚੱਲਦੀਆਂ ਪਈਆਂ ਆ। ਕੋਈ ਪੰਜਾਬ ਦੇ ਜੋ ਇਸ ਟਾਈਮ ਚੱਲਦਾ ਪਿਆ ਮਾਹੌਲ ਬਾਰੇ ਗੱਲ ਕਰਦਾ ਪਿਆ, ਕੋਈ ਆਪਣੇ ਸਿਆਸਤ ਬਾਰੇ ਗੱਲ ਕਰਨ ਲੱਗਾ। ਸੋ ਮੈਂ ਕੋਲ ਗਿਆ, ਮੈਨੂੰ ਬਜ਼ੁਰਗਾਂ ਨੇ ਕਿਹਾ ਆ ਜਾਓ, ਬਹਿ ਜਾਓ, ਪਰ ਆਪਣੇ ਤੋਂ ਇੰਨਾ ਟਾਈਮ ਨਹੀਂ ਸੀਗਾ ਤੇ ਚਾਹ ਪੀਣੀ ਸੀਗੀ। ਆਹ ਚਾਹ ਨਾਲ ਨਾਲ ਨਜ਼ਾਰੇ ਨਾਲ ਅਸੀਂ ਚਾਹ ਪੀਤੀ, ਨਾਲੇ ਨਾਲ ਬਾਣੀ ਸੁਣੀ। ਬਹੁਤ ਸੋਹਣਾ ਲੱਗਾ ਮੈਨੂੰ, ਬਹੁਤ ਸ਼ਾਂਤੀ ਮਿਲੀ। ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚੋਂ ਦੌੜ ਭੱਜ ਤੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਜਾਣਾ ਚਾਹੀਦਾ, ਭਾਵੇਂ ਡੇਲੀ ਤੁਸੀਂ 2 ਮਿੰਟ ਜਾਓ। ਤੇ ਇਹ ਨਿਆਣਿਆਂ ਦੇ ਖੇਡਣ ਨੂੰ ਵੀ ਬਣਾਇਆ ਕਿ ਨਿਆਣੇ ਬਾਹਲਾ ਕਾਹਲੇ ਪੈ ਜਾਂਦੇ ਆ। ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਚੈੱਕ ਕਰੋ ਤੇ ਉੱਤੇ ਵਿਊ ਚੈੱਕ ਕਰੋ, ਬਹੁਤ ਸੋਹਣੀ ਖੁੱਲ੍ਹੀ ਡੁੱਲ੍ਹੀ ਪਾਰਕਿੰਗ ਆ। ਤੇ ਇਹਦੇ ਨੇੜੇ ਹੀ ਦੂਜਾ ਗੁਰਦੁਆਰਾ ਸਾਹਿਬ ਆ, ਰਾਮਗੜ੍ਹੀਆ ਗੁਰਦੁਆਰਾ ਸਾਹਿਬ, ਤੇ ਉਹ ਮੈਨੂੰ ਉਮੀਦ ਹੈ ਕਿਲੋਮੀਟਰ ਦੇ ਨੇੜੇ ਤੇੜੇ ਹੀ ਆ। ਫੇਰ ਕਦੀ ਆਪਾਂ ਉਸ ਥਾਂ 'ਤੇ ਜਾਵਾਂਗੇ। ਹੁਣ ਲਈ ਦਓ ਇਜਾਜ਼ਤ ਤੇ ਮਿਲਦੇ ਹਾਂ ਜਲਦੀ। ਸਤਿ ਸ਼੍ਰੀ ਅਕਾਲ ਇੱਕ ਨਵੇਂ ਵਲੌਗ ਨਾਲ।